ਇਹ ਰਿਲੀ ਸ਼ਰਾਬ ਵੇਚਣ ਦੇ ਹਾਂਜੀ ਪਹਿਲੇ ਟਾਈਮ ਤੋਂ ਵੇਚ ਰਹੀ ਹਾਂ ਪਹਿਲਾਂ ਭਰਾ ਵੇਚਦੇ ਆ ਪਤਾ ਨਹੀਂ ਕਿਹੜੀ ਦੇ ਗਿਆ ਤੇ ਕਿਹੜੀ ਨਹੀਂ ਹਨ ਕਿੰਨੇ ਟਾਈਮ ਤੋਂ ਵੇਚਦੇ ਰਹੀ ਕਿੰਨੇ ਟਾਈਮ ਤੋਂ ਵੇਚਦੇ ਨਹੀਂ ਪੰਨਾ ਟਾਈਮ ਹੋ ਗਿਆ ਵੇਚਦੇ ਆ ਬੱਬਾ ਜੀ ਅੱਜ ਜਿਹੜਾ ਨਾਲ ਆ ਮੈਂ ਪਿਛਲੇ ਕਿੰਨੇ ਸਾਲਾਂ ਤੋਂ ਵੇਚ ਖੱਲੋ ਰੋ ਮੈਂ ਸਮੇਂ ਤੋਂ ਕੰਮ ਕਰ ਰਹੀ ਹਾਂ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ ਤੁਹਾਡੇ ਘਰ ਵਾਲੇ ਦੀ ਵੀ ਮੌਤ ਹੋਈ ਹੈ ਸਾਲ ਕੀ ਹੋਇਆ ਹੈ ਤੁਹਾਡੇ ਘਰਾਂ ਦੇ ਵੀ ਕਿੰਨੇ ਪੈਸੇ ਦੀ ਸ਼ਰਾਬ ਦੀ ਬੈਠੇ ਸੀ ਜਾਂ ਨਹੀਂ ਲੱਗਦੀ ਮਾੜਾ ਗੰਗੋੜ ਕਰਦਾ ਹੈ ਕੰਮ ਸ਼ਰਾਬ ਦਾ ਖਰਚੋ ਯਾਰ ਇੱਕ ਸਾਲ ਤੁਹਾਡੇ ਘਰ ਵਾਲੇ ਨੇ ਤੁਹਾਡੇ ਘਰ ਵਾਲੇ ਦੀ ਮੌਤ ਹੋਈ ਹੈ ਸ਼ਰਾਬ ਦੀ ਉਹ ਹੀ ਪੀਂਦਾ ਤੇ ਉਹ ਹੀ ਕਰਦਾ ਹੈ ਇਹ ਤੁਸੀਂ ਨਹੀਂ ਸ਼ਰਾਬ ਪੀਤਾ ਸੀ ਉਹ ਵੇ ਉਹ ਯਾਰ ਮੋਂਗਾ ਜੀ ਨੇ ਹੱਥ ਚੁੱਕਿਆ ਮੇਰਾ ਮਾਰਦਾ ਜਾਂਦਾ ਮਸਾ ਦਿੰਦਾ ਜਾਂਦਾ ਜੀ ਆਪਣੇ ਪਾਪੀ ਜੀ ਨੇ ਜੀ ਇਲੀਅਨ ਤੇ ਛੜੀ ਸ਼ਰਾਬ ਦੇ ਦਿੱਤੇ ਛੋੜ ਕਰੁੰਦੇ ਆ ਆਂਦੇ ਕੱਖ ਦੀ ਹੱਥ ਲੱਗੀ ਲੈ ਜੀ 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 ਬਸ 16 ਬੰਦਿਆਂ ਨੂੰ ਪੇਸ਼ ਜੀ ਠੀਕ ਹੈ ਜੀ 42/25 ਥਾਣਾ ਮਜੀਠਾ ਜੀ ਵਿਖੇ ਦਰਜ ਕੀਤਾ ਗਿਆ ਹੈ ਇਹ ਅਲਕੋਹਲ ਕੈਮੀਕਲ ਜਿਹੜਾ ਮੈਥਨੋਲ ਹੈ ਉਹਦੇ ਸਬੰਧ ਵਿੱਚ ਇਹ ਕਿੰਨੇ ਲੋਕਾਂ ਨੂੰ ਪੇਸ਼ ਕੀਤਾ ਗਿਆ 16 ਬੰਦਿਆਂ ਨੂੰ ਜੀ ਸਰ ਮੈਲਾ ਵੀ ਇਹਦੇ ਵਿੱਚ ਜੀ ਇੱਕ ਮਹਿਲਾ ਵੀ ਸ਼ਾਮਲਾ ਜੀ ਬਿਲਕੁਲ ਜੀ ਇੱਕ ਮਹਿਲਾ ਵੀ ਸ਼ਾਮਿਲ ਹੈਗੀ ਸਰ ਮਾਰਕ ਕਿੰਨੇ ਦਿਨਾਂ ਦਾ ਮਿਲਿਆ ਗਿਆ ਜੀ ਰਿਮਾਰਡ ਜੀ 2 ਦਿਨ ਦਾ ਸਾਨੂੰ ਮਿਲਿਆ ਗਿਆ ਸਰ ਇਹਦੇ ਵਿੱਚ ਮੁਕਦਮਾ ਕਿਹੜਾ ਦਰਜ ਕੀਤਾ ਕਿ ਮਰਡਰ ਦਾ ਮੁਕਦਮਾ ਦਾ ਜੀ ਬਿਲਕੁਲ ਜੀ 42/ ਇਹਦੇ ਵਿੱਚ ਆਪਣੇ 21 ਬੰਦਿਆਂ ਦੀ ਡੈਥ ਸਰ ਮਾਰਕ ਕਿੰਨੇ ਦਿਨਾਂ ਦਾ ਮੰਗੇ ਗਿਆ ਬਾਕੀ ਸਾਰੀਆਂ ਗੱਲਾਂ ਤੁਹਾਡੇ ਜੀ ਨਾਲ ਮਨ ਨੂੰ ਡੀਐਚ ਸਾਹਿਬ ਵੱਲੋਂ ਆਲਰੇਡੀ ਕਵਰ ਕਰ ਸਰ ਲੱਗਦਾ ਹੈ ਸਰ ਇਹ ਰਿਮਾਰਡ ਦੇ ਵਿੱਚ ਹੋ ਸਕਦਾ ਹੈ ਅਗੇ ਫਰਦਰ ਇਨਵੈਸਟੀਗੇਸ਼ਨ ਦਾ ਹਿੱਸਾ ਵਾ ਜੀ ਹੋਰ ਮਾਰਡ ਸਰ ਜਿਹੜੇ ਦਿੱਲੀ ਤੋਂ ਲੈ ਕੇ ਆਏ ਉਹਨਾਂ ਨੇ ਉਹਨਾਂ ਨੂੰ ਪੇਸ਼ ਕੀਤਾ ਪੇਸ਼ ਆ ਰਹੇ ਨੇ ਹਾਲੇ ਲੈ ਕੇ ਆ ਰਹੇ ਹਨ ਉਹ